ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਸਾਰੇ ਪਿਉਰ ਕੋਟਨ ਦੇ ਸੂਟ ਰਹਿਣਗੇ, ਬਹੁਤ ਵਧੀਆ ਇਹਨਾਂ ਦੇ ਡਿਜ਼ਾਈਨ ਨੇ। ਆਪਾਂ ਨੇ ਇਹ ਅੱਜ ਨਾ ਇਹ ਤੀਆਂ ਦਾ ਲਾਸਟ ਆਫਰ ਹੈ ਆਪਣਾ, ਇਸ ਤੋਂ ਬਾਅਦ ਆਪਾਂ ਰੱਖੜੀ ਤੇ ਆਫਰ ਲਾਵਾਂਗੇ ਜੀ। ਇਹ ਤੀਆਂ ਦਾ ਹੈਗਾ ਜੀ ਆਪਣਾ ਲਾਸਟ ਆਫਰ। ਭੈਣਾਂ ਲਈ ਬਹੁਤ ਘੱਟ ਪ੍ਰਾਈਸ ਤੇ ਇਹ ਸੂਟ ਰੱਖੇ ਨੇ, ਵਿਦਆਊਟ ਲਾਈਨਿੰਗ ਰਹਿਣਗੇ, ਬਹੁਤ ਪਿਆਰੇ ਪ੍ਰਿੰਟ ਨੇ, ਬਹੁਤ ਸੋਹਣੇ ਸੂਟ ਨੇ। ਪਲੀਜ਼ ਤੁਸੀਂ ਦੋਨੇ ਚੈਨਲ ਤੇ ਆਪਣੀ ਵੀਡੀਓ ਆਊਗੀ, ਹਜੇ ਤੁਸੀਂ ਇਹ ਨਾ ਕਿਹਾ ਕਰੋ ਵੀ ਹਾਂ ਇੱਕ ਚੈਨਲ ਤੇ ਹੈ ਨਾ ਦੋਨੇ ਦੋਨੇ ਸੇਮ ਵੀਡੀਓ ਪਾ ਰਹੇ ਹੋ। ਥੋੜਾ ਜਿਹਾ ਹਜੇ ਚੈਨਲ ਨੂੰ ਤੁਸੀਂ ਆਰਕੇ ਬੁਟੀਕ ਨੂੰ ਹੋਰ ਸਪੋਰਟ ਕਰੋ ਹਲਿਆਣਾ, ਤੇ ਉਸ ਤੋਂ ਬਾਅਦ ਫਿਰ ਜਦੋਂ ਇਹ ਤੇ ਹੈ ਨਾ ਆਪਣੇ ਵਧੀਆ ਜਿਹੜੀ ਚੈਨਲ ਹੈ ਚੱਲ ਪਿਆ, ਫਿਰ ਆਪਾਂ ਇਹ ਤੇ ਡੇਲੀ ਸ਼ਾਮ ਨੂੰ ਸੂਟਾਂ ਦੀ ਵੀਡੀਓ ਅਪਲੋਡ ਕਰਿਆ ਕਰਾਂਗੇ ਜੀ। ਜਿਹੜਾ Rajwinder vlog ਹੈ ਉਹਦੇ ਉੱਪਰ ਆਪਾਂ ਕਰਿਆ ਕਰਾਂਗੇ ਵਲੌਗ ਦੀ ਵੀਡੀਓ ਸ਼ੇਅਰ। ਸਵੇਰੇ ਮੈਂ 8 ਤੋਂ 10 ਦੇ ਤਕਰੀਬਨ ਕਹਿ ਸਕਦੀ ਹਾਂ ਕਿ ਥੋੜਾ ਮੋਟਾ ਕਦੇ ਨੈਟਵਰਕ ਦੀ ਪ੍ਰੋਬਲਮ ਹੋ ਜਾਂਦੀ ਹੈ, ਕਈ ਵਾਰ ਕੰਮ 'ਚ ਬਿਜੀ ਹੋ ਜਾਂਦੇ ਹਾਂ, ਥੋੜਾ ਮੋਟਾ ਲੇਟ ਹੋ ਜਾਂਦਾ। ਤੇ ਹੋ ਸਕਦਾ ਕੋਸ਼ਿਸ਼ ਕਰਾਂਗੇ ਜੀ ਪੱਕੀ ਟਾਈਮਿੰਗ ਬਣ ਜੇ, ਪਰ ਕੀ ਕਰੀਏ ਜੀ, ਇਕੱਲੇ ਜਾਣੇ ਆ ਹਨਾ, ਘਰ ਦੇ ਵਿੱਚ ਮਜਬੂਰੀ ਹੋ ਜਾਂਦੀ ਹੈ। ਸਾਰੇ ਸੂਟ ਰਹਿਣਗੇ ਜੀ ਵਿਦਆਊਟ ਲਾਈਨਿੰਗ, ਸਾਰੇ ਪਿਉਰ ਕੋਟਨ ਦੇ ਸੂਟ ਰਹਿਣਗੇ। ਤੁਸੀਂ ਦੇਖੋ ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ ਨਾ, ਐਨ ਪੂਰਾ ਦੇਸੀ ਘਿਓ ਵਰਗਾ ਮੁਲਾਇਮ ਮੁਲਾਇਮ ਸੂਟ ਰਹੂਗਾ। ਤੁਹਾਡੇ ਤੱਕ ਸੂਟ ਪਹੁੰਚ ਗਏ ਜਦੋਂ, ਫਿਰ ਤੁਹਾਨੂੰ ਪਤਾ ਲੱਗ ਜੂਗਾ। ਸਾਰਿਆਂ ਦੇ ਸੂਟ ਰਹਿਣਗੇ ਜੀ, ਕਲਰ ਇਹਨਾਂ 'ਚ ਹੈਗੇ ਨੇ, ਹੋਰ ਕਲਰ ਇਹਦੇ ਵਿੱਚ ਨਹੀਂ ਹੈਗਾ। ਜੋ ਵੀ ਕਲਰ ਆਪਣੇ ਕੋਲ ਅਵੇਲੇਬਲ ਨੇ ਉਹ ਮੈਂ ਅੱਜ ਸਾਰੇ ਕਲਰ ਵੀਡੀਓ ਦੇ ਵਿੱਚ ਦਿਖਾਉਂਗੀ। ਪਲੀਜ਼ ਤੁਸੀਂ ਇਸ ਆਫਰ ਦਾ ਲਾਹਾ ਲੈ ਸਕਦੇ ਹੋ। ਚਲੋ ਜੀ, ਸਾਰਿਆਂ ਤੋਂ ਪਹਿਲਾ ਡਿਜ਼ਾਈਨ ਰਹੂਗਾ। ਪਹਿਲਾਂ ਇਹ ਟਿਸਟਾ ਚਨੂਨ ਦੇ ਵਿੱਚ ਆਇਆ ਸੀਗਾ, ਹੁਣ ਇਹ ਪਿਉਰ ਕੋਟਨ ਦੇ ਵਿੱਚ ਆ ਗਿਆ। ਦੇਖੋ ਫੈਬਰਿਕ ਚੇਂਜ ਹੁੰਦੀ ਰਹਿੰਦੀ ਹੈ, ਡਿਜ਼ਾਈਨ ਸੇਮ ਹੀ ਨੇ ਹਰ ਇੱਕ ਦਾ ਹਨਾ। ਤੁਸੀਂ ਕਹੋਗੇ ਵੀ ਸੇਮ ਡਿਜ਼ਾਈਨ ਪਾਈ ਜਾਂਦੇ ਨੇ, ਫੈਬਰਿਕ ਚੇਂਜ ਹੁੰਦੀ ਹੈ ਜੀ। ਜਿਵੇਂ ਹੁਣ ਟਿਸਟਾ ਵਾਲੇ ਸੂਟ ਨੇ ਜੀ, ਉਹਨਾਂ ਦਾ ਪ੍ਰਾਈਸ ਥੋੜਾ ਜਿਹਾ ਕੋਸਟਲੀ ਹੋ ਜਾਂਦਾ। ਜਿਹੜੇ ਪਿਉਰ ਕੋਟਨ ਦੇ ਨੇ ਇਹਨਾਂ ਦਾ ਹੈਗਾ ਜੀ ਨਾਰਮਲ ਰੇਂਜ। ਦੇਖੋ ਜਮਾਂ ਬਿਲਕੁਲ ਦੇਸੀ ਘਿਓ ਵਰਗਾ ਮੁਲਾਇਮ ਮੁਲਾਇਮ ਕੱਪੜਾ, ਹੁਣੀ ਹਜੇ ਆਪਾਂ ਨੇ ਇਹ ਪਾਣੀ ਵਿੱਚ ਦੀ ਵੀ ਨਹੀਂ ਕੱਢਿਆ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਦੋ, ਇਹ 'ਚ ਚਾਰ ਕਲਰ ਸੀ ਮੇਰਾ ਖਿਆਲ, ਤੇ ਬਾਕੀ ਸੂਟ ਆਪਣੇ ਸੇਲ ਹੋ ਗਏ। ਬਾਕੀ ਮੈਨੂੰ ਪਤਾ ਵੀ ਨਹੀਂ ਹੈ ਨਾ, ਇੰਨਾ ਖਲਾਰਾ ਖਲੂਰਾ ਪਿਆ ਪਿਆ, ਵਿੱਚ ਇੱਕ ਅੱਧਾ ਕਲਰ ਹੋਰ ਪਿਆ ਹੋਵੇ। ਵੈਸੇ ਤਾਂ ਮੈਂ ਧਿਆਨ ਨਾਲ ਦੇਖ ਲਿਆ। ਦੇਖੋ ਜੀ, ਇਹ 'ਚ ਇੱਕ ਕਲਰ ਹੈਗਾ, ਇਹ ਹੈਗਾ ਫਰੋਜੀ ਕਲਰ। ਇਹਦੇ ਨਾਲ ਫਰੋਜੀ ਕਲਰ ਦੀ ਰੱਖੀ ਹੈ ਜੀ ਆਪਾਂ ਨੇ ਸਲਵਾਰ। ਦੇਖੋ ਸਲਵਾਰ ਦੀ ਫੈਬਰਿਕ ਵੀ ਤੁਹਾਨੂੰ ਸੇਮ ਸ਼ਰਟ ਦੀ ਫੈਬਰਿਕ ਨਾਲ ਦੀ ਰਹੂਗੀ, ਵਿੱਚ ਹਲਕਾ ਸੈਲਫ ਪ੍ਰਿੰਟ ਮਿਲੂਗਾ। ਇਹ ਨਹੀਂ ਹੈਗਾ ਵੀ ਆਪਾਂ ਇਹਦੇ ਨਾਲ ਕੋਈ ਪੰਜਾਬੀ ਕਾਟਨ ਲਾ ਲਈ ਜਾਂ ਕੋਈ ਕੈਮਰਿਕ ਕਾਟਨ ਲਾ ਲਈ। ਤੁਸੀਂ ਇਹਨਾਂ ਨੂੰ ਲੇਸ ਵਗੈਰਾ ਗਲੇ ਦੇ ਬਹੁਤ ਵਧੀਆ ਡਿਜ਼ਾਈਨ, ਲੈਸ ਵਗੈਰਾ ਗਲੇ ਦੇ ਡਿਜ਼ਾਈਨ ਆ ਰਹੇ ਨੇ, ਉਹ ਲਾ ਕੇ ਸੂਟ ਰੈਡੀ ਕਰ ਸਕਦੇ ਹੋ। ਦੇਖੋ ਜੀ, ਦੂਸਰਾ ਕਲਰ ਆ ਗਿਆ ਇਹਦੇ ਵਿੱਚ ਇਸ ਤਰ੍ਹਾਂ ਦਾ ਗਾਜਰੀ ਕਲਰ। ਇਹ ਪਿੰਕ ਕਲਰ ਨਹੀਂ ਹੈਗਾ ਜੀ, ਇਹ ਤੁਸੀਂ ਦੇਖ ਲਿਓ ਵੀਡੀਓ ਦੇ ਵਿੱਚ ਸੇਮ ਆ ਰਿਹਾ। ਦੇਖੋ ਇਹ ਗਾਜਰੀ ਕਲਰ ਹੈ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤੁਸੀਂ ਲੈ ਸਕਦੇ ਹੋ। ਦੇਖੋ, ਇਹ ਆਪਾਂ ਨੇ ਪ੍ਰਾਈਜ਼ ਰੱਖਿਆ ਜੀ ਇਹਨਾਂ ਦਾ ਅੱਜ ਸਾਰੇ ਸੂਟ, ਹਨਾ। ਪਲੀਜ਼ ਤੁਸੀਂ ਭੈਣਾਂ ਮੈਨੂੰ ਫਿਰ ਮੈਸੇਜ ਕਰਦੇ ਨੇ ਵੀ ਤੁਸੀਂ ਇਹ ਬੋਲ ਦਿੰਦੇ ਹੋ ਵੀ ਸਾਰੇ ਸੂਟ 950 ਦੇ। ਜਿੰਨੇ ਵੀ ਆਪਾਂ ਕਲਰ ਪਾਵਾਂਗੇ ਜੀ, ਜਿੰਨੇ ਸੂਟ ਪਾਵਾਂਗੇ, ਉਹਨਾਂ ਦਾ ਇੱਕ ਸੂਟ ਦਾ ਪ੍ਰਾਈਜ਼ 950 ਹੋਊ ਵੀ। ਸੇਮ ਪ੍ਰਾਈਜ਼ ਹੈ ਸਾਰੇ ਸੂਟਾਂ ਦਾ, ਅਲੱਗ ਪ੍ਰਾਈਜ਼ ਇਹਦੇ ਵਿੱਚ ਕੋਈ ਨਹੀਂ ਹੋਊਗਾ। ਦੇਖੋ ਜੀ, ਇਹਦੇ ਵਿੱਚ ਦੋ ਕਲਰ ਆ ਗਏ ਇਸ ਡਿਜ਼ਾਈਨ ਦੇ ਵਿੱਚ। ਇਸ ਤੋਂ ਬਾਅਦ ਆਪਾਂ ਫੈਬਰਿਕ ਸਾਰੀ ਸੇਮ ਰਹੂਗੀ ਜੀ, ਇਹਨਾਂ ਦੇ ਕਲਰ ਤੇ ਡਿਜ਼ਾਈਨਿੰਗ ਚੇਂਜ ਹੈ। ਦੇਖੋ ਜੀ, ਇੱਕ ਕਲਰ ਆ ਗਿਆ ਇਹਦੇ ਵਿੱਚ ਇਸ ਤਰ੍ਹਾਂ ਦਾ ਵੱਡੇ ਪ੍ਰਿੰਟ ਵਾਲਾ। ਬਹੁਤ ਮੈਂ ਜ਼ਿਆਦਾ, ਦੇਖੋ ਜੀ, ਕਲਰ ਸਾਰੇ ਨੇ ਇਹਦੇ ਵਿੱਚ, ਲਾਈਟ ਵੀ ਨੇ, ਭੜਕੀਲੇ ਵੀ ਨੇ। ਵੈਸੇ ਕੁਛ ਮੈਨੂੰ ਥੋੜੇ ਜਿਹੇ ਡਾਰਕ ਕਲਰ ਇਸ ਲਈ ਰੱਖਣੇ ਪੈਂਦੇ ਨੇ, ਹਾਂ, ਹਰੇਕ ਕਸਟਮਰ ਹੈ ਨਾ ਲਾਈਟ ਕਲਰ ਵੀ ਨਹੀਂ ਲਾਈਕ ਕਰਦਾ। ਦੇਖੋ ਜੀ, ਇਹਦੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆ ਗਈ ਜੀ। ਇਹ ਕਲਰ ਦੇ ਵਿੱਚ, ਇਹ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ ਜੀ। ਇਹ ਲਾਈਟ ਪਿੰਕ ਹੋ ਗਿਆ ਜੀ। ਇਸ ਤੋਂ ਬਾਅਦ ਵਾਲਾ ਕਲਰ ਦੇਖੋ ਤੁਸੀਂ, ਬਹੁਤ ਪਿਆਰਾ ਗਾ। ਦੇਖੋ ਜੀ, ਇਸ ਤਰ੍ਹਾਂ ਦਾ ਸੀ ਗ੍ਰੀਨ ਜਿਹਾ ਕਲਰ ਹੈ। ਬਹੁਤ ਵਧੀਆ ਸਰਦਾਰੀ ਲੁੱਕ ਦੇ ਕਲਰ ਰਹਿਣਗੇ ਜੀ ਸਾਰੇ। ਮੈਂ ਕੋਈ ਵੀ ਜ਼ਿਆਦਾ ਭੜਕੀਲਾ ਰੰਗ ਨਹੀਂ ਲੈਂਦੀ ਵੀ ਜਿਹੜਾ ਆਪਣੇ ਓਵਰ ਲੱਗਿਆ ਲੱਗੇ ਹੈ ਨਾ ਪਾਇਆ ਹੋਇਆ। ਦੇਖੋ ਜੀ, ਇਹਦੀ ਇਸ ਤਰ੍ਹਾਂ ਦੀ ਸਲਵਾਰ ਰਹੂਗੀ। 950 ਦੇ ਵਿੱਚ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਦੇਖੋ ਜੀ, ਕਿਤੋਂ ਤੁਸੀਂ ਫੜਨਾ ਨਹੀਂ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਆਨਲਾਈਨ ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪੈਣੀ ਹੈ ਜੀ, ਬਾਅਦ ਵਾਲਾ ਇਸ਼ੂ ਨਹੀਂ ਹੈਗਾ ਆਪਣੇ ਕੋਲ। ਦੇਖੋ ਜੀ, ਦੂਸਰਾ ਕਲਰ ਆ ਗਿਆ ਇਹਦੇ ਵਿੱਚ ਲਾਈਟ ਪੀਚ ਕਲਰ, ਜਿਵੇਂ ਦਾ ਫੋਨ ਦੇ ਵਿੱਚ। ਤੀਸਰਾ ਕਲਰ ਹੈ, ਸੌਰੀ, ਦੋ ਕਲਰ ਇਹਦੇ, ਇੱਕ ਫਰੋਜੀ ਸੀ ਗ੍ਰੀਨ ਹੋ ਗਿਆ ਜੀ, ਇੱਕ ਪਿੰਕ ਹੋ ਗਿਆ ਤੇ ਇਹ ਹੈਗਾ ਪੀਚ ਕਲਰ। ਦੇਖੋ ਜੀ, ਤਿੰਨ ਕਲਰ ਇਹਦੇ ਵਿੱਚ ਆ ਗਏ ਜੀ। ਇਹਦੇ ਇਸ ਤੋਂ ਬਾਅਦ ਵਾਲੇ ਕਲਰ ਨੇ ਜੀ ਜਿਹੜੇ, ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਇਸ ਤੋਂ ਬਾਅਦ ਵਾਲੇ ਸਾਰੇ ਸਿੰਗਲ ਸਿੰਗਲ ਕਲਰ ਰਹਿ ਗਏ। ਦੇਖੋ ਜੀ, ਇੱਕ ਕਲਰ ਆ ਗਿਆ ਇਹਦੇ ਵਿੱਚ ਇਸ ਡਿਜ਼ਾਈਨ ਦੇ ਵਿੱਚ ਮਹਿੰਦੀ ਕਲਰ। ਇਹਦੀ ਡਿਜ਼ਾਈਨਿੰਗ ਅਲੱਗ ਤੋਂ ਰਹੂਗੀ। ਦੇਖੋ, ਬਹੁਤ ਪਿਆਰੀ ਡਿਜ਼ਾਈਨਿੰਗ ਹੈ ਇਹ। ਇਹਦੇ ਨਾਲ ਮਹਿੰਦੀ ਕਲਰ ਦੀ ਸਲਵਾਰ ਹੈ। ਤੁਸੀਂ ਬੇਚਿੰਤ ਹੋ ਕੇ ਇੱਕ ਇੱਕ ਸਿੰਗਲ ਸੂਟ ਕਰਕੇ ਦੇਖੋ ਜੀ ਆਰਡਰ। ਤੁਹਾਨੂੰ ਜਦੋਂ ਸੂਟ ਪਹੁੰਚ ਗਏ ਤੁਹਾਡੇ ਕੋਲੇ, ਤੁਹਾਨੂੰ ਫਿਰ ਪਤਾ ਲੱਗ ਜੂਗਾ ਹਨਾ ਵੀ ਕਿਵੇਂ ਦੀ ਫੈਬਰਿਕ ਹੈ, ਕਿਵੇਂ ਦੇ ਇਹ ਸਾਰੇ ਪ੍ਰਾਈਜ਼ ਨੇ। ਦੇਖੋ ਜੀ, ਇਸ ਤੋਂ ਬਾਅਦ ਸਾਰੇ ਸੇਮ ਪ੍ਰਾਈਸ ਦੇ ਰਹਿਣਗੇ ਜੀ। ਇਸ ਤੋਂ ਬਾਅਦ ਆ ਗਿਆ ਜੀ ਪਿੰਕ ਕਲਰ ਦਾ ਸੂਟ, ਇਸ ਤਰ੍ਹਾਂ ਦੀ ਪ੍ਰਿੰਟਿੰਗ ਵਾਲਾ। ਇਹਦੇ ਵਿੱਚ ਦੋ ਕਲਰ ਸੀ, ਇੱਕ ਫਰੋਜੀ ਕਲਰ ਸੀ, ਇੱਕ ਇਹ ਸੀ। ਫਰੋਜੀ ਕਲਰ ਆਪਣਾ ਸੇਲ ਹੋ ਗਿਆ ਜੀ, ਇਹ ਸਿੰਗਲ ਕਲਰ ਰਹਿ ਗਿਆ। ਦੇਖੋ ਜੀ, ਤੁਹਾਨੂੰ ਬਹੁਤ ਵਧੀਆ ਇਹ ਨਾ, ਤੁਸੀਂ ਇਹ ਕਹੋਗੇ ਜਿਹੜੀ ਹੈ ਨਾ ਬਟਰ ਕਾਟਨ ਬੋਲਦੇ ਨੇ, ਉਹਦੇ ਉੱਪਰ ਸਟੈਂਪ ਲੱਗੀ ਹੋਣ ਕਰਕੇ ਹੀ ਸੂਟ ਕੋਸਟਲੀ ਪੈ ਜਾਂਦਾ ਆਪਾਂ ਨੂੰ, ਵੀ ਇਹਨਾਂ ਦੇ ਸਟੈਂਪ ਨਹੀਂ ਲੱਗੀ ਹੋਈ। ਬਿਲਕੁਲ ਇਹ ਬਟਰ ਕਾਟਨ ਦੇ ਮੇਲ ਨਾਲ ਦੀ ਫੈਬਰਿਕ ਹੈ। ਜਦੋਂ ਤੁਹਾਡੇ ਘਰ ਤੱਕ ਪਹੁੰਚ ਗਈ, ਤੁਹਾਨੂੰ ਫੇਰ ਪਤਾ ਲੱਗੂ ਵੀ ਹਾਂ ਕਿਵੇਂ ਦੀ ਹੈ ਕੂਲੀ ਕੂਲੀ। ਦੇਖੋ ਜੀ, ਇਹਨਾਂ ਸੂਟਾਂ ਦਾ ਵੀ ਪ੍ਰਾਈਸ ਰਹੂਗਾ ਜੀ 950। ਇਸ ਤੋਂ ਬਾਅਦ ਆ ਗਏ ਸਿੰਗਲ ਸੂਟ। ਇੱਕ ਕਲਰ ਆ ਗਿਆ ਜੀ ਇਹਦੇ ਵਿੱਚ। ਇਹਦੇ ਵਿੱਚ ਨਾਲ ਦੇ ਨਾ ਆਪਾਂ ਨੇ ਕਾਫੀ ਕਲਰ ਸੀਗੇ, ਸਾਰੇ ਸੇਲ ਹੋ ਗਏ ਵੀ ਸਿੰਗਲ ਸੂਟ ਰਹਿ ਗਿਆ ਜੀ। ਦੇਖੋ, ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਪ੍ਰਿੰਟ ਸੂਟ ਦਾ ਜਲਦੀ ਤੋਂ ਜਲਦੀ ਆਰਡਰ ਕਰਿਆ ਕਰੋ ਜੀ। ਬਾਅਦ ਦੇ ਵਿੱਚ ਕਲਰ ਬਹੁਤ ਮੁਸ਼ਕਲ ਨਾਲ ਮਿਲਦੇ ਨੇ ਸਾਨੂੰ। ਦੇਖੋ ਜੀ, ਇਹਦੇ ਨਾਲ ਸੇਮ ਇਸ ਤਰ੍ਹਾਂ ਦੀ ਰਹੂਗੀ ਜੀ ਸਲਵਾਰ। ਕਲਰ ਸਾਰੇ ਆਪਾਂ ਬਹੁਤ ਵਧੀਆ ਨੇ, ਪਿਆਰੇ ਪਿਆਰੇ ਕਲਰ ਨੇ। ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇਸ ਤੋਂ ਬਾਅਦ ਆ ਗਿਆ ਜੀ ਇਸ ਤਰ੍ਹਾਂ ਦਾ ਡਿਜ਼ਾਈਨ ਪਰਪਲ ਕਲਰ ਦਾ, ਇਹ ਵੀ ਸਿੰਗਲ ਸੂਟ ਹੈ ਜੀ। ਇਹਦੇ ਵਿੱਚ ਵੀ ਤੁਹਾਨੂੰ ਹਲਕਾ ਸੈਲਫ ਪ੍ਰਿੰਟ ਮਿਲੂਗਾ ਜੀ। ਦੇਖੋ ਜੀ, ਅੱਗੇ ਰੱਖੜੀਆਂ ਆ ਰਹੀਆਂ ਨੇ, ਹਨਾ? ਆਪਾਂ ਗਰਮੀ ਇੰਡੀਆ ਦੇ ਵਿੱਚ ਬਹੁਤ ਪੈ ਰਹੀ ਹੈ, ਉਸ ਹਿਸਾਬ ਦੇ ਨਾਲ ਆਪਾਂ ਨੂੰ ਵਿਦਆਊਟ ਲਾਈਨਿੰਗ ਬਿਲਕੁਲ ਸੌਫਟ ਜਿਹੜੀ ਕਾਟਨ ਹੈ ਉਹ ਚਾਹੀਦੀ ਹੈ, ਹਨਾ? ਹਜੇ ਆਪਾਂ ਤੋਂ ਨਹੀਂ ਪੈਂਦੇ ਜ਼ਿਆਦਾ ਹੈਵੀ ਸੂਟ, ਨਾ ਜ਼ਿਆਦਾ ਲਾਈਨਿੰਗ ਵਾਲੇ ਪੈਂਦੇ ਨੇ। ਦੇਖੋ ਜੀ, ਇਸ ਤੋਂ ਬਾਅਦ ਆ ਗਿਆ ਜੀ, ਇਹ ਸੂਟ ਰਹੂਗਾ ਜੀ ਆਲ ਓਵਰ। ਇਹ ਵੀ ਸਿੰਗਲ ਸੂਟ ਹੈ, ਇਹਦੇ ਵਿੱਚ ਵੀ ਤਿੰਨ ਕਲਰ ਤੇ ਸਾਰੇ ਸੇਲ ਹੋ ਗਏ। ਦੇਖੋ, ਜੇ ਤੁਹਾਨੂੰ ਪਸੰਦ ਹੈ, ਇਹ ਰਹੂਗਾ ਜੀ ਟਿਸਟਾਂ ਦੇ। ਦੇਖੋ ਜੀ, ਦੇਖੋ ਜੀ, ਇਹ ਆ ਗਏ। ਇਹ ਤੁਹਾਨੂੰ 1200 ਰੁਪਏ ਦੇ ਪ੍ਰਾਈਸ ਵਿੱਚ ਪਊਗੀ ਜੀ। ਆਲ ਓਵਰ ਸੂਟ ਰਹੂਗਾ ਇਹ ਇਕੱਲਾ, ਸੇਮ ਇੱਕ ਸੂਟ ਆਲ ਓਵਰ ਹੈ ਜੀ। ਬਾਕੀ ਆਪਾਂ ਤੁਹਾਨੂੰ ਸੂਟ ਦਿਖਾਏ ਨੇ ਜਿਹੜੇ ਸਾਰੇ ਮੈਚਿੰਗ ਨੇ। ਇੱਕ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1200 ਰੁਪਏ ਇਹ ਵਾਲੇ ਦਾ, ਫਿਰ ਵੀਡੀਓ 'ਚ ਕਨਫਿਊਜ਼ ਹੋ ਜਾਂਦੇ ਆ। ਇਸ ਤੋਂ ਬਾਅਦ ਵਾਲੇ ਸੂਟ ਨੇ ਜਿਹੜੇ ਸਾਰੇ, ਉਹਨਾਂ ਦਾ ਸੇਮ ਪ੍ਰਾਈਸ ਹੈ ਜੀ। ਇੱਕ ਸੂਟ ਦਾ ਪ੍ਰਾਈਸ ਰਹੂਗਾ 950 ਰੁਪਏ। ਚਲੋ ਜੀ, ਦੇਖੋ ਤੁਸੀਂ, ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰਦੇ ਜਾਓ। ਬਹੁਤ ਸੋਹਣੇ ਪਿਆਰੇ ਪਿਆਰੇ ਕਲਰ ਨੇ ਇਹਨਾਂ ਦੇ ਵਿੱਚ। ਇਹ ਜੀ ਬਹੁਤ ਵਧੀਆ ਹਨਾ, ਲਾਈਨਿੰਗ ਤੋਂ ਬਿਨਾ ਸੂਟ ਬਣਨ ਵਾਲੇ ਨੇ। ਘੱਟ ਪ੍ਰਾਈਸ ਦੇ ਵਿੱਚ ਤੁਸੀਂ ਗਰਮੀ ਦੇ ਵਿੱਚ ਆਰਾਮ ਨਾਲ ਕਿਵੇਂ ਮਰਜ਼ੀ ਪਾ ਸਕਦੇ ਹੋ। ਦੇਖੋ, ਇਹ ਤਾਂ ਨਹੀਂ ਹੋਊਗਾ ਹਨਾ ਵੀ ਇਸ ਤੋਂ ਜ਼ਿਆਦਾ ਵੀ ਹੋਰ ਕਿਤੇ ਲੈਸ ਹੋ ਜਾਣਗੇ। ਜਿਹੜੀ ਚੀਜ਼ ਵਧੀਆ ਹੋਊਗੀ ਹਨਾ, ਅਸੀਂ ਆਪਦੇ ਹੱਥ ਨਾਲ ਦੇਖ ਕੇ ਖਰੀਦ ਕੇ ਲੈ ਕੇ ਆਉਂਦੇ ਹਾਂ ਚੀਜ਼। ਜਿਹੜਾ ਇਹ ਸੂਟ ਹੈ ਜੀ, ਇਹ ਦੇਖੋ ਤੁਹਾਨੂੰ ਰੀਵਾ ਦਾ ਮਿਲੂਗਾ। ਇਸ ਪ੍ਰਾਈਸ ਦੇ ਵਿੱਚ ਰੀਵਾ ਦਾ ਸੂਟ ਕਿਤੋਂ ਵੀ ਨਹੀਂ ਮਿਲਦਾ। ਦੇਖੋ ਜੀ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ 10-12 ਸੂਟ ਦਿਖਾ ਦਿੱਤੇ ਨੇ। ਜੋ ਵੀ ਸੂਟ ਪਸੰਦ ਹੈ, ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ, ਤੁਸੀਂ ਜਿਹੜਾ ਸੂਟ ਲੈਂਦੇ ਹੋ ਜੀ ਉਹਨੂੰ ਜ਼ਿਆਦਾ ਪੈਂਡਿੰਗ ਨਾ ਰੱਖਿਆ ਕਰੋ, ਜਲਦੀ ਕਨਫਰਮ ਕਰ ਦਿਆ ਕਰੋ। ਫਿਰ ਜਦੋਂ ਹੋਰ ਕਸਟਮਰ ਦੀ ਸਾਨੂੰ ਮੈਸੇਜ ਆਉਂਦਾ ਜੀ, ਜਦੋਂ ਤੁਹਾਡੇ ਵੱਲੋਂ ਸਾਨੂੰ ਕੋਈ ਰਿਪਲਾਈ ਨਹੀਂ ਆਉਂਦਾ, ਫਿਰ ਸਾਨੂੰ ਕਹਿਣਾ ਪੈਂਦਾ ਵੀ ਹਾਂਜੀ ਮਿਲ ਜੂਗਾ, ਹਨਾ? ਫਿਰ ਬਾਅਦ ਦੇ ਵਿੱਚ ਤੁਸੀਂ ਕਹਿੰਦੇ ਹੋ ਵੀ ਅਸੀਂ ਸੂਟ ਲੈਣਾ ਸੀ ਇਹ, ਫਿਰ ਦਿੱਕਤ ਹੋ ਜਾਂਦੀ ਹੈ। ਪਲੀਜ਼ ਤੁਸੀਂ ਜਲਦੀ ਤੋਂ ਜਲਦੀ ਆਪਣਾ ਸੂਟ ਕਨਫਰਮ ਕਰਕੇ, ਪੇਮੈਂਟ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਕੋਈ ਗੱਲ ਨਹੀਂ, ਜੇ ਤੁਹਾਨੂੰ ਐਦਾਂ ਹੁੰਦਾ ਹੈ ਨਾ ਵੀ ਅਸੀਂ ਨੇ ਹੋਰ ਸੂਟ ਦੇਖਣੇ ਨੇ ਹਜੇ, ਤੁਸੀਂ ਸਾਨੂੰ ਕਹਿ ਦਿਆ ਕਰੋ ਵੀ ਇਹ ਸਾਡਾ ਪੱਕਾ ਕਨਫਰਮ ਹੋ ਗਿਆ, ਡਨ ਹੋ ਗਿਆ, ਇਹਨੂੰ ਸੂਟ ਨੂੰ ਰੱਖ ਲਓ, ਅਸੀਂ ਹੋਰ ਦੇਖਦੇ ਹਾਂ, ਇਕੱਠਿਆਂ ਦੀ ਪੇਮੈਂਟ ਕਰ ਦਿਆ ਕਰੋ। ਇਹ ਚੱਕਰ ਨਹੀਂ ਹੈਗਾ ਵੀ ਅਸੀਂ ਸਿੰਗਲ ਸਿੰਗਲ ਸੂਟ ਦੀ ਪੇਮੈਂਟ ਕਰਵਾਵਾਂਗੇ ਸੋਥੋਂ। ਜੇ ਤੁਸੀਂ ਹੋਰ ਸੂਟ ਦੇਖਣੇ ਨੇ, ਤੁਸੀਂ ਸਾਨੂੰ ਦੱਸ ਦਿਆ ਕਰੋ। ਚਲੋ ਜੀ, ਅੱਜ ਵਾਲਾ ਤੁਸੀਂ ਆਫਰ ਦਾ ਲਾਹਾ ਲੈ ਸਕਦੇ ਹੋ। ਬਹੁਤ ਵਧੀਆ ਫੈਬਰਿਕ ਰਹੂਗੀ ਤੁਹਾਡੀ, ਸਾਡੀ ਜ਼ਿੰਮੇਵਾਰੀ ਨਾਲ ਤਾਂ ਅਸੀਂ ਤੁਹਾਡੇ ਘਰ ਤੱਕ ਸੂਟ ਪਹੁੰਚਾਵਾਂਗੇ ਜੀ। ਕੋਈ ਤੁਹਾਨੂੰ ਸ਼ਿਪਿੰਗ ਚਾਰਜ ਤੇ ਪੈਸੇ ਨਹੀਂ ਲੱਗਣਗੇ, ਕੋਈ ਤੁਹਾਨੂੰ ਕਿਤੋਂ ਬਾਜ਼ਾਰ ਤੋਂ ਨਹੀਂ ਫੜਨਾ, ਘਰ ਦੇ ਵਿੱਚ ਘਰ ਤੱਕ ਤੁਹਾਡਾ ਸੂਟ ਆਊ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।